ਅੱਜ ਸ਼ਰੇਆਮ ਰਾਜਵੀਰ ਜਵੰਦਾ ਦੀ ਮੌਤ ਦੇ ਅਸਲੀ ਦੋਸ਼ੀ ਦਾ ਨਾਂ ਦੋ ਤਿੰਨ ਪ੍ਰਸਿੱਧ ਗਾਇਕਾਂ ਨੇ ਹਸਪਤਾਲ ਦੇ ਵਿੱਚ ਖੜ੍ਹ ਕੇ ਲੈ ਦਿੱਤਾ ਹੈ। ਪਰ ਰਾਜਵੀਰ ਜਵੰਦਾ ਦੀ ਮੌਤ ਦਾ ਅਸਲੀ ਜ਼ਿੰਮੇਵਾਰ ਸਰਕਾਰ ਹੈ ਤੇ ਸਿਸਟਮ ਹੈ, ਜਿਹੜਾ ਉਸ ਅਸਲ ਦੋਸ਼ੀ ਤੇ ਨਾ ਐਕਸ਼ਨ ਲੈਣ ਦੀ ਗੱਲ ਕਰ ਰਿਹਾ, ਨਾ ਉਹਨੂੰ ਕੰਟਰੋਲ ਕਰਨ ਦੀ ਗੱਲ ਕਰ ਰਿਹਾ। ਅਸਲ ਦੋਸ਼ੀ ਕੌਣ ਹੈ? ਦੇਖੋ, ਅੱਜ ਜਦੋਂ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਗਾਇਕ ਰਾਜਵੀਰ ਜਵੰਦਾ ਦੀ ਦਰਦਨਾਕ ਮੌਤ ਹੋਈ ਹੈ, ਤਾਂ ਉੱਥੇ ਜਿਹੜੇ ਪ੍ਰਸਿੱਧ ਗਾਇਕ ਰੇਸ਼ਮ ਅਨਮੋਲ ਤੇ ਸੁੱਖੀ ਬਰਾੜ ਤੇ ਇੱਕ ਦੋ ਹੋਰ ਨੇ ਸ਼ਰੇਆਮ ਕਿਹਾ ਕਿ ਇਹ ਜਿਹੜੇ ਅਵਾਰਾ ਪਸ਼ੂ ਨੇ, ਇਹ ਹੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਦਾ ਅਸਲੀ ਕਾਰਨ ਬਣੇ ਨੇ। ਪਰ ਕੱਲੇ ਰਾਜਵੀਰ ਜਵੰਦਾ ਦੀ ਨਹੀਂ, ਇਹ ਅਵਾਰਾ ਪਸ਼ੂ ਤੇ ਟੁੱਟੀਆਂ ਗੰਦੀਆਂ ਸੜਕਾਂ, ਇਹ ਹਜ਼ਾਰਾਂ ਮਾਵਾਂ ਦੇ ਪੁੱਤਾਂ ਦੀ ਮੌਤ ਦਾ ਅਸਲੀ ਕਾਰਨ ਬਣਦੀਆਂ ਨੇ। ਪਰ ਜ਼ਿੰਮੇਵਾਰ ਸਰਕਾਰਾਂ ਨੇ, ਅਸਲੀ ਜ਼ਿੰਮੇਵਾਰੀ ਸਰਕਾਰਾਂ ਤੇ ਸਿਸਟਮ ਦੀ ਹੈ, ਕਿਉਂਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਹਟਾ ਕੇ ਪਾਸੇ ਕਰਨਾ ਕਿਹਨੇ ਹੈ? ਟੁੱਟੀਆਂ ਸੜਕਾਂ ਬਣਾਉਣੀਆਂ ਕਿਹਨੇ ਹੈ? ਸਰਕਾਰਾਂ ਨੇ ਤੇ ਸਿਸਟਮ ਨੇ। ਉਹ ਸਰਕਾਰਾਂ ਜਿਹੜੀਆਂ ਗਊ ਟੈਕਸ ਵੀ ਲੈਂਦੀਆਂ ਨੇ, ਜਿਹੜੀਆਂ ਰੋਡ ਸੇਫਟੀ ਟੈਕਸ ਵੀ ਲੈਂਦੀਆਂ ਨੇ, ਜਿਹੜੀਆਂ ਟੋਲ ਟੈਕਸ ਵੀ ਦਵਾਉਂਦੀਆਂ ਨੇ, ਉਹਨਾਂ ਸਰਕਾਰਾਂ ਨੇ ਇਹ ਜਿਹੜੇ ਲੱਖਾਂ ਅਵਾਰਾ ਪਸ਼ੂ ਸੜਕਾਂ ਤੇ ਖੜ੍ਹੇ ਨੇ, ਜਿਵੇਂ ਸੜਕਾਂ ਉਹਨਾਂ ਦਾ ਗੈਸਟ ਹਾਊਸ ਜਾਂ ਰੈਸਟ ਹਾਊਸ ਨੇ, ਉਹਨਾਂ ਪਸ਼ੂਆਂ ਨੂੰ ਪਾਸੇ ਸਰਕਾਰਾਂ ਨੇ ਕਰਨਾ। ਪਰ ਤੁਸੀਂ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਵੀ ਅਫਸੋਸ ਦੇ ਦੋ ਸ਼ਬਦ ਲਿਖ ਦਿੱਤੇ। ਪਹਿਲਾਂ ਵੀ ਹਸਪਤਾਲ ਜਾ ਕੇ ਮੁੱਖ ਮੰਤਰੀ ਭਗਵੰਤ ਮਾਨ ਵੀ ਤੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਤੇ ਹੋਰ ਮੰਤਰੀ ਵੀ ਪਤਾ ਲੈ ਆਏ, ਪਰ ਜਿਹੜਾ ਅਸਲ ਦੋਸ਼ੀ ਹੈ, ਜਿਹਦੇ ਤੇ ਐਕਸ਼ਨ ਲੈਣਾ, ਜਿਹਨੂੰ ਕੰਟਰੋਲ ਕਰਨਾ ਬਣਦਾ ਹੈ, ਉਹਦੇ ਤੇ ਭਗਵੰਤ ਮਾਨ, ਕੇਂਦਰੀ ਮੰਤਰੀ, ਕਿਸੇ ਨੇ ਗੱਲ ਹੀ ਨਹੀਂ ਕੀਤੀ। ਕਿ ਜਦੋਂ ਤੁਸੀਂ ਗਊ ਟੈਕਸ ਲੈ ਲਿਆ, ਜਦੋਂ ਤੁਸੀਂ ਰੋਡ ਸੇਫਟੀ ਟੈਕਸ ਲੈ ਲਿਆ, ਫਿਰ ਬਿਲਕੁਲ ਸਾਫ਼ ਤੇ ਖਾਲੀ ਸੜਕਾਂ ਦੇਣਾ ਇਹ ਤੁਹਾਡੀ ਜ਼ਿੰਮੇਵਾਰੀ ਨਹੀਂ? ਇਹ ਜ਼ਿੰਮੇਵਾਰੀ ਹੈ ਸਰਕਾਰਾਂ ਦੀ। ਸ਼ਰੇਆਮ ਉਹ ਲੱਖਾਂ ਮੌਤਾਂ ਜਿਹੜੀਆਂ ਅਵਾਰਾ ਪਸ਼ੂਆਂ ਤੇ ਟੁੱਟੀਆਂ ਸੜਕਾਂ ਕਾਰਨ ਹੋ ਰਹੀਆਂ, ਸੜਕਾਂ ਦੇ ਵਿੱਚ 2-2 ਫੁੱਟ ਦੇ ਟੋਏ ਆ ਬਹੁਤ ਥਾਵਾਂ ਤੇ, ਇੱਕੇ ਦਮ ਜਾਂਦਾ ਟਾਇਰ ਇੱਕਦਮ ਟੋਏ 'ਚ ਵੱਜਦਾ। ਕਈਆਂ ਦੇ ਤਾਂ ਮੋਟਰਸਾਈਕਲ, ਸਕੂਟਰੀਆਂ ਐ ਉਲਟ ਕੇ ਵੱਜਦੇ ਆ ਤੇ ਕਈ ਗੱਡੀਆਂ ਦੇ ਟਾਇਰ ਫਟ ਜਾਂਦੇ ਆ। ਤਾਂ ਉੱਥੇ ਸਿੱਧੇ ਰੂਪ 'ਚ ਸਰਕਾਰਾਂ ਜ਼ਿੰਮੇਵਾਰ ਨੇ। ਪਰ ਤੁਸੀਂ ਦੇਖੋ, ਹੁਣ ਤੱਕ ਪਹਿਲਾਂ ਵੀ ਲੱਖਾਂ ਮੌਤਾਂ, ਹਜ਼ਾਰਾਂ ਹੋ ਚੁੱਕੀਆਂ ਨੇ, ਰਾਜਵੀਰ ਜਵੰਦਾ ਵੀ ਭੇਟ ਚੜ੍ਹ ਗਿਆ, ਪਰ ਕਿਸੇ ਸਰਕਾਰ ਨੇ ਨਹੀਂ ਕਿਹਾ ਕਿ ਅਸੀਂ ਅੱਜ ਤੋਂ ਬਾਅਦ ਇਹ ਜਿਹੜੇ ਲੱਖਾਂ ਅਵਾਰਾ ਪਸ਼ੂ ਸੜਕਾਂ ਤੇ ਖੜ੍ਹੇ ਨੇ, ਅਸੀਂ ਇਹਨਾਂ ਨੂੰ ਕੰਟਰੋਲ ਕਰਕੇ ਗਊਸ਼ਾਲਾਵਾਂ 'ਚ ਜਾਂ ਹੋਰ ਕਿਤੇ ਰੱਖਾਂਗੇ।
ਇੱਕ ਤਾਂ ਇਹ ਪਸ਼ੂ ਸੜਕਾਂ ਤੇ ਆਪ ਮਰਦੇ ਨੇ, ਦੂਜਾ ਇਹ ਦੂਜੇ ਮਾਵਾਂ ਦੇ ਪੁੱਤਾਂ ਨੂੰ ਮਾਰਦੇ ਨੇ, ਤੀਜਾ ਲਿਫਾਫੇ ਖਾ ਖਾ ਕੇ ਉਹ ਗਾਵਾਂ, ਬੁਰਾ ਹਾਲਾਤ ਆ ਉਹਨਾਂ ਦਾ। ਤੇ ਟੈਕਸ ਤੁਸੀਂ ਕਾਹਦੇ ਲਈ ਲੈਂਦੇ ਹੋ? ਮੈਂ ਤਾਂ ਉਹਨਾਂ ਗਾਇਕਾਂ ਨੂੰ ਵੀ ਕਹੂੰਗਾ ਜਿਹੜੇ ਗਾਇਕ ਅੱਜ ਬਹੁਤ ਹਮਦਰਦੀ ਕਰ ਰਹੇ ਨੇ ਜਵੰਦਾ ਦੇ ਪਰਿਵਾਰ ਨਾਲ ਤੇ ਕਹਿ ਰਹੇ ਨੇ ਸਾਡਾ ਭਰਾ, ਸਾਡਾ ਭਰਾ। ਜੇ ਸੱਚੀਓ ਤੁਹਾਨੂੰ ਹਮਦਰਦੀ ਆ ਤਾਂ ਫਿਰ ਤੁਸੀਂ ਸਾਰੇ ਆਵਾਜ਼ ਉਠਾਓ, ਗਾਇਕ ਅੱਗੇ ਲੱਗੋ, ਸਾਰੇ ਸਮਾਜ ਨੂੰ ਸੱਦਾ ਦਿਓ, ਵੱਡੀ ਆਵਾਜ਼ ਉੱਠਣੀ ਚਾਹੀਦੀ ਹੈ, ਧਰਨੇ ਲੱਗਣੇ ਚਾਹੀਦੇ ਨੇ ਕਿ ਇਹ ਜਿਹੜੇ ਅਵਾਰਾ ਪਸ਼ੂ ਨੇ ਇਹ ਸੜਕਾਂ ਤੋਂ ਪਾਸੇ ਹਟਾਏ ਜਾਣ। ਪਰ ਇੰਨੀ ਹਿੰਮਤ ਕਰੇਗਾ ਕੌਣ? ਬਿੱਲੀ ਦੇ ਗਲ ਟੱਲੀ ਬੰਨ੍ਹੇਗਾ ਕੌਣ? ਇਹ ਬੜੇ ਸਾਰੇ ਉਹ ਗਾਇਕ ਜਿਹੜੇ ਗੀਤਾਂ 'ਚ ਸ਼ੇਰ ਬਣਦੇ ਨੇ, ਉਹ ਤਾਂ ਸਰਕਾਰਾਂ ਦੇ ਅੱਗੇ ਥੱਲੇ ਲੱਗੇ ਪਏ ਨੇ, ਸਰਕਾਰਾਂ ਅੱਗੇ ਤਾਂ ਚੂੰ ਕਰਨ ਨੂੰ ਤਿਆਰ ਨਹੀਂ ਹੈਗੇ। ਰਾਜਵੀਰ ਜਵੰਦਾ ਦੀ ਮੌਤ ਕੁਦਰਤੀ ਮੌਤ ਨਹੀਂ, ਇਹ ਗੱਲ ਮੈਂ ਵੀ ਕਹਿਣਾ। ਇਹ ਜਿਹੜਾ ਗਾਇਕ ਰੇਸ਼ਮ ਅਨਮੋਲ, ਉਹਨੇ ਫੋਰਟਿਸ ਹਸਪਤਾਲ 'ਚ ਖੜ ਕੇ ਵੀ ਕਹੀ ਆ, ਸੁੱਖੀ ਬਰਾੜ ਨੇ ਵੀ ਕਹਿਤੀ, ਹੋਰਾਂ ਨੇ ਵੀ ਕਹਿਤੀ। ਪਰ ਮੈਨੂੰ ਇਹ ਦੱਸੋ, ਆ ਜਿੰਨੇ ਵੱਡੇ ਵੱਡੇ ਗਾਇਕ ਨੇ, ਕੀ ਇਹ ਆਵਾਜ਼ ਉਠਾਉਣਗੇ? ਹੁਣ ਇਹ ਕੋਈ ਸਰਕਾਰ ਨੂੰ ਮਜਬੂਰ ਕਰਨਗੇ? ਆਮ ਸਮਾਜ ਦੇ ਲੋਕਾਂ ਨੂੰ ਵੀ ਮੈਂ ਸੱਦਾ ਦੇਣਾ ਚਾਹੂੰਗਾ, ਇਹਨਾਂ ਸਰਕਾਰਾਂ ਦੇ ਕੰਨ ਤੇ ਜੂੰ ਕਦੇ ਨਹੀਂ ਸਰਕੀ, ਕਿਉਂਕਿ ਇਹਨਾਂ ਨੂੰ ਤਾਂ ਉਦੋਂ ਹੀ ਦੁੱਖ ਹੁੰਦਾ ਜਦੋਂ ਇਹਨਾਂ ਦੇ ਘਰੋਂ ਕੋਈ ਮਰਦਾ। ਲੋਕਾਂ ਦੇ ਕਿੰਨੇ ਪੁੱਤ ਮਰੀ ਜਾਣ, ਲੋਕ ਮਰੀ ਜਾਣ ਐਕਸੀਡੈਂਟਾਂ 'ਚ, ਕੋਈ ਫਰਕ ਇਹਨਾਂ ਨੂੰ ਪੈਂਦਾ ਨਹੀਂ। ਤੁਸੀਂ ਦੇਖੋ, ਦੁਨੀਆ 'ਚ ਐਸੇ ਵੀ ਦੇਸ਼ ਨੇ ਜਿਹੜੇ ਇਹ ਦਾਅਵਾ ਕਰਦੇ ਨੇ ਕਿੰਨੇ ਕਿੰਨੇ ਸਾਲ ਉੱਥੇ ਸੜਕ ਐਕਸੀਡੈਂਟਾਂ 'ਚ ਮੌਤ ਨਹੀਂ ਹੁੰਦੀ। ਇਹ ਅੰਕੜੇ ਨੇ। ਪਰ ਸਾਡੇ ਭਾਰਤ ਦੇ ਵਿੱਚ ਰੋਜ਼ਾਨਾ ਕਿੰਨੀਆਂ ਕਿੰਨੀਆਂ ਮੌਤਾਂ ਸੜਕਾਂ ਤੇ ਅਵਾਰਾ ਪਸ਼ੂਆਂ ਤੇ ਟੁੱਟੀਆਂ ਸੜਕਾਂ ਤੇ ਟ੍ਰੈਫਿਕ ਰੂਲ ਠੀਕ ਤਰੀਕੇ ਨਾਲ ਲਾਗੂ ਹੋਣ ਕਾਰਨ ਨਹੀਂ ਹੁੰਦੀਆਂ। ਜਿਹੜਾ ਉੱਠਦਾ ਲੋਕਾਂ ਸਿਰ ਮੜ੍ਹ ਦਿੰਦਾ, ਲੋਕ ਨਹੀਂ ਐ ਕਰਦੇ, ਲੋਕ ਨਹੀਂ ਜੂੰ ਕਰਦੇ। ਦੇਖੋ, ਦੋਸ਼ੀ ਲੋਕ ਨਹੀਂ ਹੈ, ਦੋਸ਼ੀ ਸਰਕਾਰਾਂ ਤੇ ਸਿਸਟਮ ਹੈ। ਜਨਤਾ ਵਿਚਾਰੀ ਉਹ ਜ਼ਿੰਮੇਵਾਰ ਨਹੀਂ ਹੁੰਦੀ। ਅਸੀਂ ਆਪਣੀ ਘੱਟ ਬੁੱਧੀ ਦੇ ਨਾਲ ਜਨਤਾ ਸਿਰ ਥੋਪ ਦਿੰਦੇ ਆ। ਕਈ ਤਾਂ ਕਹਿਣਗੇ ਸਰਕਾਰਾਂ ਵੀ ਤਾਂ ਆਪਾਂ ਹੀ ਬਣਾਈਆਂ। ਦੇਖੋ, ਸਰਕਾਰਾਂ ਨੇ ਜਾਣ ਬੁੱਝ ਕੇ ਦੇਸ਼ ਦੇ 70-80% ਲੋਕਾਂ ਨੂੰ ਗਰੀਬ ਰੱਖਿਆ, ਮਜਬੂਰ ਰੱਖਿਆ, ਤਾਂ ਕਿ ਵੋਟਾਂ ਵੇਲੇ ਥੋੜੇ ਥੋੜੇ ਪੈਸੇ ਦੇ ਕੇ ਉਹਨਾਂ ਦੀ ਮਜਬੂਰੀ ਬਸ ਸਭ ਕੁਝ ਖਰੀਦਿਆ ਜਾ ਸਕੇ। ਐਦਾਂ ਸਰਕਾਰਾਂ ਬਣਦੀਆਂ ਨੇ। ਸਰਕਾਰਾਂ ਦੀ ਪਿੱਠ ਤੇ ਉਹ ਕਾਰਪੋਰੇਟ ਘਰਾਣੇ ਬੈਠੇ ਨੇ ਜਿਹੜੇ ਹਜ਼ਾਰਾਂ ਕਰੋੜ ਚੋਣ ਫੰਡ ਦੇ ਕੇ ਤੇ ਲੋਕਾਂ ਦੀਆਂ ਮਜਬੂਰੀਆਂ ਦਾ ਫਾਇਦਾ ਉਠਵਾ ਦਿੰਦੇ ਨੇ। ਦੇਖੋ, ਅੱਜ ਰਾਜਵੀਰ ਜਵੰਦਾ ਦੀ ਮੌਤ ਹੋਈ ਆ, ਮੈਨੂੰ ਵੀ ਪਰਸਨਲੀ ਦੁੱਖ ਹੋਇਆ। ਯਕੀਨ ਨਹੀਂ ਕਰਨਾ ਤੁਸੀਂ, ਮੈਂ ਖੁਦ ਰੋ ਕੇ ਹਟਿਆ, ਕਿਉਂਕਿ ਰਾਜਵੀਰ ਜਵੰਦਾ ਦੇ ਗੀਤ ਇੰਨੇ ਪਿਆਰੇ ਸੀ, ਉਹ ਐਂ ਲੱਗਦਾ ਜਿਵੇਂ ਘਰ ਦਾ ਕੋਈ ਜੀ ਤੁਰ ਗਿਆ। ਪਰ ਅਸਲੀ ਮੁੱਦੇ ਤੇ ਗੱਲ ਕੌਣ ਕਰੇਗਾ? ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਲਿਖਤਾ ਕਿ ਮੈਨੂੰ ਬੜਾ ਅਫਸੋਸ ਹੋਇਆ ਤੇ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ। ਪਿਛਲੇ ਦਿਨਾਂ ਤੋਂ ਸਰਕਾਰ ਨੇ ਔਰ ਐਮਐਲਏ ਨੇ ਲੋਕਾਂ ਨੂੰ ਅਰਦਾਸਾਂ ਕਰਨ ਲਾਇਆ ਹੋਇਆ ਸੀ, ਅਰਦਾਸਾਂ ਕਰੋ, ਦੁਆਵਾਂ ਕਰੋ, ਦੁਆ ਕੰਮ ਕਰਦੀ ਆ। ਵਾਹ ਬਈ ਵਾਹ! ਵੇਖੋ, ਇਹ ਅੱਜ ਕੋਈ ਅਰਦਾਸ ਕੰਮ ਨਹੀਂ ਆਈ, ਸਾਰੇ ਕਹਿ ਰਹੇ ਆ, ਕੋਈ ਦੁਆ ਕੰਮ ਨਹੀਂ ਆਈ। ਸਰਕਾਰਾਂ ਨੂੰ ਇਸ ਗੱਲ ਦਾ ਬਹੁਤ ਫਾਇਦਾ, ਜਿਹੜਾ ਇਹ ਵਿਚਾਰ ਆ ਨਾ ਕਿ ਵੇਖੋ ਜੀ, ਜਿੱਥੇ ਲਿਖੀ ਆ ਉਵੇਂ ਹੀ ਹੋਣੀ ਆ, ਘਟੀ ਵਧੀ ਦੇ ਸੌਦੇ ਹੁੰਦੇ ਆ, ਜੇ ਘਟੀ ਆ ਤਾਂ ਕੋਈ ਬਚਾ ਨਹੀਂ ਸਕਦਾ। ਸਰਕਾਰਾਂ ਨੂੰ ਤਾਂ ਲੱਗੀ ਮੌਜ, ਸਰਕਾਰ ਤਾਂ ਇਸ ਗੱਲ ਨਾਲ ਬਰੀ ਹੋ ਜਾਂਦੀ ਆ ਵੀ ਵੇਖੋ ਜੀ, ਸਾਡਾ ਕੋਈ ਕਸੂਰ ਨਹੀਂ, ਸਾਡੇ ਪ੍ਰਬੰਧ 'ਚ ਕੋਈ ਘਾਟ ਨਹੀਂ, ਇਹ ਤਾਂ ਭਾਰਤ ਦੇ ਲੋਕਾਂ ਦੀ ਸੜਕਾਂ ਤੇ ਲਿਖੀ ਬਾਹਲੀ ਜ਼ਿਆਦਾ, ਤਾਂ ਕਰਕੇ ਇਹ ਸੜਕਾਂ ਤੇ ਇੰਨੇ ਮਰਦੇ ਆ। ਉਹ ਜਿਹੜੇ ਦੂਜੇ ਦੇਸ਼ ਨੇ ਯੂਰਪ ਦੇ, ਜਿੱਥੇ ਐਕਸੀਡੈਂਟ ਬਿਲਕੁਲ ਨਾ ਮਾਤਰ ਹੁੰਦੇ ਆ, ਉੱਥੇ ਤਾਂ ਲੋਕਾਂ ਦੀ ਲਿਖੀ ਘੱਟ ਹੁੰਦੀ ਆ। ਸਰਕਾਰਾਂ ਨੂੰ ਤਾਂ ਮੌਜ ਲੱਗੀ ਆ। ਇਹ ਵਿਚਾਰ ਬਹੁਤ ਗਲਤ ਆ, ਖਤਰਨਾਕ ਆ। ਤੇ ਜਿਹਨੂੰ ਲੱਗਦਾ ਕਿ ਵਾਕਿਆ ਹੀ ਇਹ ਤਾਂ ਲਿਖੀ ਦੇ ਸੌਦੇ ਹੁੰਦੇ ਆ, ਜੇ ਵਧੀ ਆ ਤੇ ਕੋਈ ਮਾਰ ਹੀ ਨਹੀਂ ਸਕਦਾ, ਤਾਂ ਮੈਂ ਕਹਿਣਾ ਆਪਣੇ ਮੋਟਰਸਾਈਕਲ, ਆਪਣੀ ਕਾਰ ਦੀਆਂ ਬ੍ਰੇਕਾਂ ਖੋਲ੍ਹ ਕੇ ਇੱਕ ਦਿਨ 100 ਕਿਲੋਮੀਟਰ ਦਾ ਸਫ਼ਰ ਕਰਕੇ ਆਓ, ਉਸੇ ਦਿਨ ਹੀ ਲਿਖੀ ਜਾਊ ਔਰ ਪਹਿਲੇ 1 ਕਿਲੋਮੀਟਰ 'ਚ ਹੀ ਲਿਖੀ ਜਾਊ। ਇਹ ਕੋਈ ਸਹੀ ਗੱਲਾਂ ਨਹੀਂ ਗੀਆਂ। ਲੋਕਾਂ ਨੂੰ ਪਿਛਲੇ ਦਿਨ ਵੇਖੋ, ਹੁਣ ਜਿੰਨੇ ਮੁੱਖ ਮੰਤਰੀ ਤੇ ਮੰਤਰੀ ਬਣਦੇ ਨੇ, ਹੁਣ ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਦਾ ਇਲਾਜ ਚੱਲਿਆ, ਬੜਾ ਮਹਿੰਗਾ ਹਸਪਤਾਲ ਹੈ, ਉੱਥੇ ਵੀ ਸਵਾਲ ਨੇ। ਸਤੀਸ਼ ਕੁਮਾਰ ਜਿਹੜਾ ਐਨਜੀਓ ਵਾਲਾ, ਉਹਨੇ ਕਿੱਡੇ ਵੱਡੇ ਸਵਾਲ ਖੜ੍ਹੇ ਕੀਤੇ ਵੀ ਬ੍ਰੇਨ ਡੈੱਡ ਦੀ ਖਬਰ ਜਦੋਂ ਪਹਿਲੇ ਦਿਨ ਆ ਗਈ ਸੀ ਤਾਂ ਫਿਰ ਇੰਨੇ ਦਿਨ ਉਹ ਕਹਿੰਦਾ ਪਾਈ ਕਿਉਂ ਰੱਖਿਆ? ਜਦੋਂ ਬ੍ਰੇਨ ਡੈੱਡ, ਮਤਲਬ ਦਿਮਾਗ ਡੈੱਡ ਹੋ ਜੇ, ਮਰ ਜੇ, ਉਦੋਂ ਵਿਅਕਤੀ ਨਹੀਂ ਜਿੰਦਾ ਹੋ ਸਕਦਾ। ਪਰ ਇੱਥੇ ਸਾਡੇ ਦੇਸ਼ 'ਚ ਗੈਰ ਵਿਗਿਆਨਕ ਸੋਚ ਬਹੁਤ ਚੱਲਦੀ ਆ। ਕਹਿੰਦੇ ਵੇਖੋ ਜੀ, ਦੁਆ ਜਿਹੜੀ ਆ ਉਹ ਕੰਮ ਕਰ ਜਾਂਦੀ ਹੁੰਦੀ ਆ, ਆਹ ਹੋ ਜਾਂਦਾ, ਉਹ ਹੋ ਜਾਂਦਾ। ਬਹੁਤ ਸਾਰੇ ਜਿਹੜੇ ਤਰਕਸ਼ੀਲ ਲੋਕ ਨੇ, ਉਹਨਾਂ ਨੇ ਸਵਾਲ ਖੜ੍ਹੇ ਕੀਤੇ ਪਿਛਲੇ ਦਿਨੀਂ। ਉਹ ਕਹਿੰਦੇ ਜੇਕਰ ਭਾਈ ਜਿਹੜੀ ਦੁਆ ਹੀ ਕੰਮ ਕਰਦੀ ਆ, ਫਿਰ ਹਸਪਤਾਲ 'ਚੋਂ ਮਰੀਜ਼ ਨੂੰ ਕੱਢਿਆ ਕਰੋ ਤੇ ਪਹਿਲਾਂ ਕਿਸੇ ਵੀ ਉਸ ਸਥਾਨ ਤੇ ਪਾ ਲਿਆ ਕਰੋ ਜਿੱਥੇ ਦੁਆ ਕੀਤੀ ਜਾਣੀ ਹੋਵੇ, ਫਿਰ ਦੇਖਾਂਗੇ ਕੀ ਬਣਦਾ। ਸੋ ਇਹ ਗੈਰ ਵਿਗਿਆਨਕ ਸੋਚ ਸਾਨੂੰ ਤਿਆਗਣੀ ਚਾਹੀਦੀ ਆ। ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਬਹੁਤ, ਪਰ ਗੈਰ ਵਿਗਿਆਨਕ ਸੋਚ ਨਹੀਂ ਰੱਖਣੀ ਚਾਹੀਦੀ। ਸਰਕਾਰਾਂ ਨੂੰ ਇਹਦਾ ਬਹੁਤ ਫਾਇਦਾ। ਇੱਥੇ ਸਾਡੇ ਦੇਸ਼ 'ਚ ਵੱਡੇ ਵੱਡੇ ਹਾਦਸੇ ਹੋ ਜਾਂਦੇ ਨੇ ਤੇ ਆਰਾਮ ਨਾਲ ਸਰਕਾਰਾਂ ਤੇ ਮੰਤਰੀ ਕਹਿ ਦਿੰਦੇ ਨੇ, ਵੇਖੋ ਜੀ, ਇਹ ਤਾਂ ਹੋ ਕੇ ਹੀ ਰਹਿਣਾ ਸੀ। ਪਿਛਲੇ ਦਿਨੀਂ ਅਹਿਮਦਾਬਾਦ ਤੋਂ ਇੱਕ ਜਹਾਜ਼ ਉੱਡਿਆ, 275 ਵਿਅਕਤੀਆਂ ਦੀ ਮੌਤ ਹੋ ਗਈ ਜਦੋਂ ਉਹ ਡਿੱਗ ਪਿਆ। ਤੇ ਗ੍ਰਹਿ ਮੰਤਰੀ ਦੇਸ਼ ਦੇ ਅਮਿਤ ਸ਼ਾਹ, ਉਹ ਕਹਿੰਦੇ ਜੀ ਵੇਖੋ, ਹਾਦਸਿਆਂ ਨੂੰ ਤਾਂ ਕੋਈ ਰੋਕ ਨਹੀਂ ਸਕਦਾ, ਹਾਦਸਾ ਹੋਣਾ ਸੀ, ਉਹ ਤਾਂ ਹੋ ਗਿਆ। ਬੜੀ ਛੇਤੀ ਇਹ ਬਰੀ ਹੋ ਜਾਂਦੇ ਨੇ ਆਪਣੀ ਗੈਰ ਵਿਗਿਆਨਕ ਸੋਚ ਦਾ ਫਾਇਦਾ ਲੈ ਕੇ। ਇਹ ਬਿਲਕੁਲ ਗਲਤ, ਗੈਰ ਜ਼ਿੰਮੇਵਾਰ ਸੋਚ ਹੈ। ਫਿਰ ਤੁਹਾਨੂੰ ਸਰਕਾਰਾਂ ਨੂੰ ਬਣਾਇਆ ਕਾਹਦੇ ਲਈ ਹੈ? ਫਿਰ ਜੋ ਹੋਣਾ ਉਹ ਤਾਂ ਹੋ ਕੇ ਹੀ ਰਹਿਣਾ, ਜੋ ਨਹੀਂ ਹੋਣਾ ਉਹ ਨਹੀਂ ਹੋਣਾ। ਤੁਸੀਂ ਛੱਡੋ, ਗੱਦੀਆਂ ਤੋਂ ਪਾਸੇ ਹੋਵੋ ਫਿਰ ਤੁਸੀਂ। ਫਿਰ ਤੁਸੀਂ ਗੱਦੀਆਂ ਤੇ ਕਿਉਂ ਬੈਠੇ ਹੋ? ਫਿਰ ਤੁਹਾਡਾ ਕੰਮ ਕੀ ਆ? ਜਦੋਂ ਜੋ ਹੋਣਾ ਹੋਣਾ ਹੀ ਹੋਣਾ, ਜੋ ਨਹੀਂ ਹੋਣਾ ਨਹੀਂ ਹੋਣਾ। ਫਿਰ ਤੁਸੀਂ ਐਵੇਂ ਹੀ ਲੋਕਾਂ ਤੋਂ ਟੈਕਸ ਇਕੱਠੇ ਕਰ ਕਰਕੇ ਇੰਨੀਆਂ ਮੋਟੀਆਂ ਸਿਕਿਉਰਟੀਆਂ ਰੱਖੀਆਂ, ਟੂੰ ਟੂੰ ਗੱਡੀਆਂ ਦੀ ਕਰਾਉਣੇ ਹੋ, ਟੌਰ ਟਪੱਕੇ ਤੁਸੀਂ ਰੱਖੇ ਆ। ਲੋਕਾਂ ਨੂੰ ਕਹਿਣਗੇ ਜਿੱਥੇ ਸਵਾਸ ਪੂਰੇ ਹੋ ਗਏ ਬੱਸ, ਵੱਧ ਨਹੀਂ ਸਕਦੀ। ਆਪ ਤੁਸੀਂ 40-40 ਗਨਮੈਨ ਨਾਲ ਰੱਖੇ ਨੇ, ਉਹ ਸਵਾਸ ਵਧਾਉਣ ਲਈ ਰੱਖੇ ਨੇ। ਹੁਣ ਸਭ ਤੋਂ ਵੱਡੀ ਗੱਲ, ਇਲਾਜ ਵੇਖੋ ਤੁਸੀਂ ਇੱਥੇ ਦੋ ਤਿੰਨ ਤਰ੍ਹਾਂ ਦਾ, ਇੱਕ ਆਮ ਲੋਕਾਂ ਦਾ, ਇੱਕ ਖਾਸ ਲੋਕਾਂ ਦਾ। ਆ ਜਿਹੜੇ ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਇੰਨੇ ਦਿਨ, 12 ਦਿਨ ਰੱਖਿਆ, ਉੱਥੇ ਵੀ ਸਵਾਲ ਸਤੀਸ਼ ਜਿਹੜਾ NGO ਵਾਲਾ ਉਹਨਾਂ ਨੇ ਉਠਾਏ, ਹੋਰਾਂ ਕਈਆਂ ਨੇ, ਵੀ ਬ੍ਰੇਨ ਡੈੱਡ ਹੋ ਚੁੱਕਾ ਸੀ ਤਾਂ ਜਾਣ ਬੁੱਝ ਕੇ ਇਹਨਾਂ ਨੇ ਪੈਸੇ ਬਣਾਉਣ ਮਾਰਿਆਂ ਨੇ ਉਹਨੂੰ ਡਿਕਲੇਅਰ ਨਹੀਂ ਕੀਤੀ ਡੈਥ। ਇਸੇ ਤਰ੍ਹਾਂ ਉਹ ਸਤੀਸ਼ ਕਹਿੰਦਾ ਲੱਖਾਂ ਕੇਸਾਂ 'ਚ ਇਹ ਪ੍ਰਾਈਵੇਟ ਹਸਪਤਾਲ ਨੇ ਜਿਹੜੇ ਇਹ ਬੰਦੇ ਨੂੰ ਕਈ ਕਈ ਦਿਨ ਪਾਈ ਰੱਖਦੇ ਨੇ ਸਿਰਫ ਬਿੱਲ ਬਣਾਉਣ ਮਾਰੇ। ਹੁਣ ਤੁਸੀਂ ਦੇਖੋ, ਜਦੋਂ ਵੀ ਸਰਕਾਰਾਂ ਬਿਆਨ ਦਿੰਦੀਆਂ ਨੇ, ਅਸੀਂ ਲੋਕਾਂ ਵਾਸਤੇ ਬਹੁਤ ਵਧੀਆ ਇਲਾਜ ਪ੍ਰਬੰਧ ਕਰਤਾ, ਅਸੀਂ ਮੁਹੱਲਾ ਕਲੀਨਿਕ ਖੋਲ੍ਹਤੇ, ਅਸੀਂ ਹਰ ਬਲਾਕ 'ਚ ਵਧੀਆ ਹਸਪਤਾਲ, ਹਰ ਜ਼ਿਲ੍ਹੇ 'ਚ ਅਸੀਂ ਵਧੀਆ ਸਿਵਲ ਹਸਪਤਾਲ ਸਰਕਾਰੀ ਖੋਲ੍ਹਤੇ, ਉੱਥੇ ਇਲਾਜ ਕਰਵਾਓ। ਤੇ ਜਦੋਂ ਇਹ ਆਪ ਬਿਮਾਰ ਹੁੰਦੇ ਨੇ, ਕੋਈ ਵੀ ਮੰਤਰੀ ਕਿਸੇ ਸਰਕਾਰੀ ਹਸਪਤਾਲ 'ਚ ਇਲਾਜ ਕਰਾਉਂਦਾ ਵੇਖਿਆ ਤੁਸੀਂ? ਆ ਸਾਡਾ ਭਗਵੰਤ ਮਾਨ, ਇਹ ਦੋ ਤਿੰਨ ਵਾਰੀ ਬਿਮਾਰ ਹੋਇਆ ਤੇ ਸਾਰੀ ਵਾਰੀ ਪ੍ਰਾਈਵੇਟ ਹਸਪਤਾਲ 'ਚ ਦਾਖਲ ਹੋਇਆ। ਅਜੇ ਮਹੀਨਾ ਨਹੀਂ ਹੋਇਆ ਜਦੋਂ ਇਹ ਇਸੇ ਵੱਡੇ ਫੋਰਟਿਸ ਹਸਪਤਾਲ 'ਚ ਦਾਖਲ ਰਿਹਾ ਕਿੰਨੇ ਦਿਨ। ਕਿਉਂ ਨਹੀਂ ਭਗਵੰਤ ਮਾਨ ਆਪਦੇ ਹੀ ਸਰਕਾਰੀ ਹਸਪਤਾਲ 'ਚ ਦਾਖਲ ਹੋਇਆ? ਕਿਉਂਕਿ ਪਤਾ ਵੀ ਉੱਥੇ ਨਾ ਕੋਈ ਪ੍ਰਬੰਧ ਆ, ਨਾ ਕੋਈ ਇਲਾਜ ਆ, ਤੇ ਉੱਥੇ ਰਗੜੇ ਜਾਵਾਂਗੇ। ਉਹ ਤਾਂ ਆਮ ਲੋਕਾਂ ਲਈ ਬਣਾਏ ਆ। ਭਗਵੰਤ ਮਾਨ ਪਹਿਲਾਂ ਜਦੋਂ ਬਿਮਾਰ ਹੋਇਆ, ਉਦੋਂ ਅਪੋਲੋ ਪ੍ਰਾਈਵੇਟ ਹਸਪਤਾਲ 'ਚ ਗਿਆ। ਫਿਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਿਹਾ ਪੰਜ ਵਾਰ, ਲੋਕਾਂ ਨੂੰ ਵੀ ਤੁਹਾਨੂੰ ਬਹੁਤ ਵਧੀਆ ਹਸਪਤਾਲ ਬਣਾਤੇ, ਬਹੁਤ ਵਧੀਆ ਇਲਾਜ ਦੇ ਰਹੇ ਆ। ਤੇ ਆਪ ਜਦੋਂ ਉਹ ਡਿੱਗਿਆ, ਉਹਦਾ ਚੂਲਾ ਟੁੱਟਿਆ ਤੇ ਅਮਰੀਕਾ ਤੋਂ ਜਾ ਕੇ ਪਵਾ ਕੇ ਆਇਆ ਸੀ। ਫਿਰ ਜਦੋਂ ਉਹਨਾਂ ਦੀ ਧਰਮ ਪਤਨੀ ਜਿਹੜੀ ਬੀਬੀ ਸੁਰਿੰਦਰ ਕੌਰ ਬਾਦਲ, ਉਹਨੂੰ ਕੈਂਸਰ ਹੋਇਆ, ਤਾਂ ਵੀ ਉਹਦਾ ਇਲਾਜ ਅਮਰੀਕਾ ਤੋਂ ਕਰਾਇਆ। ਤੇ ਇਹਦਾ ਮਤਲਬ ਇਹਨਾਂ ਨੂੰ ਆਪਦੇ ਸਰਕਾਰੀ ਹਸਪਤਾਲਾਂ ਦੇ ਇਲਾਜ ਤੇ ਕੋਈ ਯਕੀਨ ਨਹੀਂ। ਇਹਨਾਂ ਨੂੰ ਪਤਾ ਵੀ ਉੱਥੇ ਕੋਈ ਇਲਾਜ ਨਹੀਂ, ਅਸੀਂ ਰਗੜੇ ਜਾਵਾਂਗੇ। ਕੈਪਟਨ ਅਮਰਿੰਦਰ ਮੁੱਖ ਮੰਤਰੀ ਰਿਹਾ ਤੇ ਪਿੱਛੇ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਰਾਉਣ ਲੰਡਨ ਗਿਆ, ਲੰਡਨ। ਅੱਛਾ, ਉਹ ਲੋਕਾਂ ਨੂੰ ਕਹਿੰਦਾ ਰਿਹਾ ਵੀ ਤੁਹਾਨੂੰ ਇਲਾਜ ਬਹੁਤ ਵਧੀਆ ਅਸੀਂ ਦੇ ਰਹੇ ਹਾਂ ਸਰਕਾਰੀ ਹਸਪਤਾਲਾਂ 'ਚ, ਤੇ ਇਹ ਵਧੀਆ ਇਲਾਜ ਤੁਹਾਨੂੰ ਲੜਦਾ, ਤੁਸੀਂ ਕਿਉਂ ਨਹੀਂ ਕਰਾਉਂਦੇ ਸਰਕਾਰੀ ਹਸਪਤਾਲਾਂ 'ਚ ਆਪਦਾ ਇਲਾਜ? ਅਸਲ 'ਚ ਲੋਕਾਂ ਨੂੰ ਬਣਾਇਆ ਮਿੱਤਰੋ ਮੂਰਖ ਤੇ ਆਪਾਂ ਬਣੇ ਹੋਏ ਆ। ਅੱਜ ਪੂਰੇ ਪੰਜਾਬ ਨੂੰ ਇਹ ਮੰਗ ਉਠਾਉਣੀ ਚਾਹੀਦੀ ਆ ਕਿ ਇੱਕ ਤਾਂ ਇਲਾਜ ਇੱਕ ਤਰ੍ਹਾਂ ਦਾ ਕਰੋ, ਆ ਪ੍ਰਾਈਵੇਟ ਸਰਕਾਰੀ ਵਾਲਾ ਜਾਂ ਤਾਂ ਸਾਰਿਆਂ ਦਾ ਹੀ ਪ੍ਰਾਈਵੇਟ ਕਰ ਦਿਓ ਤੇ ਜਾਂ ਫਿਰ ਇਕੱਲੇ ਸਰਕਾਰੀ ਹਸਪਤਾਲ ਹੋਣ। ਆ ਪ੍ਰਾਈਵੇਟ ਕਾਰਪੋਰੇਟ ਜਿਹੜਾ ਬਿਜ਼ਨਸ ਚਲਾਈ ਬੈਠੇ ਨੇ ਮੁਨਾਫੇ ਦਾ ਇਲਾਜ ਦੇ ਨਾਂ ਤੇ, ਇਹ ਬੰਦ ਕਰਾਉਣਾ ਚਾਹੀਦਾ। ਦੂਜੀ ਗੱਲ, ਜਿਹੜੇ ਅਵਾਰਾ ਪਸ਼ੂ ਫਿਰਦੇ ਨੇ, ਜਿਨ੍ਹਾਂ ਕਰਕੇ ਜਵੰਦਾ ਵੀ ਗਿਆ, ਹੋਰ ਵੀ ਸੈਂਕੜੇ ਹਜ਼ਾਰਾਂ ਐਕਸੀਡੈਂਟ 'ਚ ਜਾਨਾਂ ਜਾਂਦੀਆਂ ਨੇ। ਇਹ ਲੋਕਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਆ, ਸਰਕਾਰਾਂ ਤੇ ਦਬਾਅ ਪਾਉਣਾ ਚਾਹੀਦਾ ਵੀ ਇਹਨਾਂ ਅਵਾਰਾ ਪਸ਼ੂਆਂ ਨੂੰ ਸਰਕਾਰਾਂ ਆਪਣੇ ਕੰਟਰੋਲ 'ਚ ਕਰਨ, ਸੜਕਾਂ ਤੋਂ ਹਟਾਇਆ ਜਾਵੇ ਤੇ ਜਾਂ ਫਿਰ ਰੋਡ ਸੇਫਟੀ ਟੈਕਸ ਲੈਣਾ ਬੰਦ ਕਰੋ। ਜਦੋਂ ਵੀ ਕੋਈ ਵਹੀਕਲ ਤੁਸੀਂ ਖਰੀਦਦੇ ਹੋ ਨਾ, ਤਾਂ ਲੱਖਾਂ ਰੁਪਈਆ ਰੋਡ ਸੇਫਟੀ ਟੈਕਸ ਲੱਗਦਾ। ਇਹ ਗਾਇਕ ਰਾਜਵੀਰ ਜਵੰਦਾ, ਇਹ ਜਿਹੜੇ ਮੋਟਰਸਾਈਕਲ ਤੇ ਜਾ ਰਿਹਾ ਸੀ, 27 ਲੱਖ ਰੁਪਈਏ ਦਾ ਮੋਟਰਸਾਈਕਲ ਉਹਨੇ ਕੁਝ ਦਿਨ ਪਹਿਲਾਂ ਖਰੀਦਿਆ ਸੀ ਤੇ 27 ਲੱਖ ਦੇ ਮੋਟਰਸਾਈਕਲ ਦੇ ਵਿੱਚ 2-3 ਲੱਖ ਰੁਪਈਆ ਰੋਡ ਟੈਕਸ ਦਿੱਤਾ ਸੀ ਉਹਨੇ। ਤੇ ਰੋਡ ਟੈਕਸ ਲਿਆ ਕਿਉਂ ਜਾਂਦਾ? ਵੀ ਵਧੀਆ ਸੁਰੱਖਿਅਤ ਸੜਕਾਂ ਦੇਣ ਦੇ ਲਈ, ਵੀ ਅਸੀਂ ਵਧੀਆ ਤੇ ਸੁਰੱਖਿਅਤ ਸੜਕਾਂ ਦੇਵਾਂਗੇ। ਤੇ ਜਦੋਂ ਆਹ ਕੁਛ ਹੋਣਾ, ਬੰਦੇ ਨੇ 27 ਲੱਖ ਰੁਪਈਆ ਮੋਟਰਸਾਈਕਲ ਤੇ ਖਰਚਿਆ, ਜਦੋਂ ਲੈ ਕੇ ਸੜਕ ਤੇ ਨਿਕਲਿਆ ਤੇ ਵਿੱਚ ਤੁਹਾਡੇ ਅਵਾਰਾ ਪਸ਼ੂ ਵੱਜੇ ਨੇ ਤੇ ਮਾਂ ਦਾ ਪੁੱਤ ਤੁਸੀਂ ਮਿੰਟਾਂ 'ਚ ਖਤਮ ਕਰਾਤਾ। ਹੁਣ ਇੱਥੇ ਸਰਕਾਰਾਂ ਇਹ ਬੀਬੇ ਰਾਣੇ ਜੇ ਬਣ ਕੇ ਆਉਣਗੇ, ਉਹਦੇ ਸੰਸਕਾਰ ਤੇ ਵੀ, ਭੋਗ ਤੇ ਵੀ ਵੋਟਾਂ ਇਕੱਠੀਆਂ ਕਰਨਗੇ। ਕੀ ਦਰਦ ਹੈ ਵੀ ਤੁਹਾਨੂੰ? ਜੇ ਦਰਦ ਹੈ, ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਮਤਲਬ ਜਿਹੜੀ ਸੜਕ ਸੁਰੱਖਿਆ ਫੋਰਸ ਬਣਾ ਦਿੱਤੀ ਹੈ, ਤੇ ਸੜਕ ਸੁਰੱਖਿਆ ਫੋਰਸ ਦੇ ਸਾਹਮਣੇ 1 ਕਿਲੋਮੀਟਰ ਦੇ ਅੰਦਰ ਅੰਦਰ ਸੈਂਕੜੇ ਅਵਾਰਾ ਪਸ਼ੂ ਸੜਕਾਂ ਤੇ ਫਿਰਦੇ ਹੁੰਦੇ ਆ ਤੇ ਸੜਕ ਸੁਰੱਖਿਆ ਫੋਰਸ ਵਾਲੇ ਮੁੰਡੇ ਕੁੜੀਆਂ ਉਹ ਉੱਥੇ ਕੁਲਚੇ ਖਾਈ ਜਾਂਦੇ ਹੁੰਦੇ ਆ। ਫਿਰ ਸੜਕ ਸੁਰੱਖਿਆ ਫੋਰਸ ਕਾਹਦੇ ਲਈ ਆ? ਇੱਕ 50 ਕਿਲੋਮੀਟਰ ਜਿਹੜਾ ਬੰਦਾ ਸੜਕ ਤੇ ਜਾਂਦਾ, ਉਹਨੂੰ 20 ਵਾਰ ਆਪਦਾ ਵਹੀਕਲ ਅਵਾਰਾ ਪਸ਼ੂਆਂ ਤੋਂ ਬਚਾਉਣਾ ਪੈਂਦਾ। ਤੇ ਕਾਹਦੀ ਸੜਕ ਸੁਰੱਖਿਆ ਫੋਰਸ ਤੇ ਕਾਹਦੀ ਸੜਕ ਸੁਰੱਖਿਆ? ਇਹ ਸਵਾਲ ਸਰਕਾਰ ਨੂੰ ਕਰਨੇ ਚਾਹੀਦੇ ਨੇ। ਅਸਲੀ ਜ਼ਿੰਮੇਵਾਰ ਦੋਸ਼ੀ ਚਾਹੇ ਅਵਾਰਾ ਪਸ਼ੂ ਨੇ, ਪਰ ਅਵਾਰਾ ਪਸ਼ੂਆਂ ਦੇ ਪਿੱਛੇ ਅਸਲੀ ਜ਼ਿੰਮੇਵਾਰ ਉਹਨਾਂ ਦਾ ਸਰਕਾਰਾਂ ਤੇ ਸਿਸਟਮ ਹੈ, ਮੰਨੋ ਜਾਂ ਨਾ ਮੰਨੋ। ਤੇ ਜੇ ਹਿੰਮਤ ਹੈਗੀ ਆ ਗਾਇਕਾਂ ਸਿੰਗਰਾਂ 'ਚ, ਜੇ ਹੈ ਗੀਤਾਂ ਵਾਲਾ ਉਹ ਜਿਹੜਾ ਗੀਤਾਂ ਦੇ ਵਿੱਚ ਫੜ੍ਹਾਂ ਮਾਰਦੇ, ਬੜ੍ਹਕਾਂ ਮਾਰਦੇ ਆ, ਅਸੀਂ ਆਹ, ਅਸੀਂ ਵਾਹ, ਫਿਰ ਉਠਾਓ ਆਵਾਜ਼ ਸਰਕਾਰਾਂ ਦੇ ਖਿਲਾਫ ਵੀ ਇਹਨਾਂ ਨੇ ਸਹੀ ਪ੍ਰਬੰਧ ਨਹੀਂ ਦਿੱਤਾ।